ਪਢਾਣੇ ਪਿੰਡ ਦੇ ਵਿੱਚ ਦੋ ਸਿੱਖ ਰਹਿੰਦੇ ਨੇ, ਇੱਕ ਆਲੀ ਸਿੰਘ, ਇੱਕ ਗੁਰਬਖਸ਼ ਸਿੰਘ। ਦੋਵੇਂ ਖੇਤੀ ਕਰਦੇ ਨੇ। ਔਰ ਉਸ ਇਲਾਕੇ ਦਾ ਚੌਧਰੀ ਜਿਹੜਾ ਨੌਸ਼ਹਿਰਾ ਢਾਲਾ ਦਾ ਰਹਿਣ ਵਾਲਾ ਸੀ, ਨੌਸ਼ਹਿਰਾ ਪਿੰਡ ਦਾ, ਉਹਦਾ ਨਾਂ ਲਿਖਿਆ ਇਤਿਹਾਸ ਨੇ ਸਾਹਿਬ ਰਾਏ। ਇਹਨੇ ਕੀ ਕਰਨਾ, ਆਪਣੀਆਂ ਘੋੜੀਆਂ, ਚੌਧਰੀ ਸੀ, ਚੌਧਰ ਦਾ ਹੰਕਾਰ ਸੀ, ਆਪਣੀਆਂ ਘੋੜੀਆਂ ਇਹਨਾਂ ਸਿੱਖਾਂ ਦੇ ਖੇਤਾਂ 'ਚ ਚਰਨ ਵਾਸਤੇ ਛੱਡ ਦੇਣੀਆਂ। ਦੋ ਵਾਰ ਹੋਇਆ, ਚਾਰ ਵਾਰ ਹੋਇਆ, ਉਹਦਾ ਨਿੱਤ ਦਾ ਇਹ ਕੰਮ ਹੋ ਗਿਆ। ਇੱਕ ਦਿਨ ਦੋਵੇਂ ਸਿੱਖ, ਭਾਈ ਗੁਰਬਖਸ਼ ਸਿੰਘ, ਭਾਈ ਆਲੀ ਸਿੰਘ, ਸਾਹਿਬ ਰਾਏ ਦੇ ਕੋਲ ਗਏ। ਜਾ ਕੇ ਸਾਹਿਬ ਰਾਏ ਨੂੰ ਕਹਿਣ ਲੱਗੇ ਕਿ ਭਾਈ ਜੀ, ਤੁਹਾਨੂੰ ਬੇਨਤੀ ਕਰਨ ਆਏ ਆ ਕਿ ਆਪਣੀਆਂ ਘੋੜੀਆਂ ਨੂੰ ਨਾ ਬੰਨ੍ਹ ਕੇ ਰੱਖੋ, ਫਸਲ ਦਾ ਬਹੁਤ ਨੁਕਸਾਨ ਕਰਦੀਆਂ। ਚੌਧਰੀ ਸਾਹਿਬ ਰਾਏ ਕਹਿਣ ਲੱਗਾ ਵੀ ਇੰਨਾ ਘੱਟ ਹੈ ਕਿ ਮੈਂ ਤੁਹਾਡੀ ਸ਼ਿਕਾਇਤ ਕਰਕੇ ਤੁਹਾਨੂੰ ਲਾਹੌਰ ਨਹੀਂ ਪਹੁੰਚਾਇਆ, ਨਹੀਂ ਤੇ ਹੁਣ ਨੂੰ ਤੁਸੀਂ ਮਰ ਮੁੱਕ ਚੁੱਕੇ ਹੁੰਦੇ। ਤੁਸੀਂ ਮੇਰੇ ਕੋਲ ਮੇਰੀਆਂ ਘੋੜੀਆਂ ਦੀ ਸ਼ਿਕਾਇਤ ਲੈ ਕੇ ਆਏ ਹੋ, ਮੇਰਾ ਇੰਨਾ ਅਹਿਸਾਨ ਘੱਟ ਹੈ ਤੁਹਾਡੇ ਤੇ ਕਿ ਤੁਹਾਡੇ ਸਿੱਖ ਹੋਣ ਦੇ ਬਾਵਜੂਦ ਮੈਂ ਅਜੇ ਤੱਕ ਤੁਹਾਨੂੰ ਪਕੜਾਇਆ ਨਹੀਂ। ਭਾਈ ਗੁਰਬਖਸ਼ ਸਿੰਘ, ਆਲੀ ਸਿੰਘ ਕਹਿੰਦੇ, ਜੀ ਅਸੀਂ ਅਦਬ ਕਰਦੇ ਹਾਂ ਤੁਹਾਡਾ, ਸਤਿਕਾਰ ਕਰਦੇ ਹਾਂ, ਪਰ ਬੇਨਤੀ ਇਹ ਹੈ ਵੀ ਆਪਣੀਆਂ ਘੋੜੀਆਂ ਨੇ ਨਾ, ਇਹਨਾਂ ਨੂੰ ਥੋੜ੍ਹਾ ਬੰਨ੍ਹ ਕੇ ਰੱਖੋ, ਇਹ ਫਸਲਾਂ ਦਾ ਨੁਕਸਾਨ ਬਹੁਤ ਕਰਦੀਆਂ ਨੇ। ਆਹ ਜਿਹੜੀ ਬੰਨ੍ਹ ਕੇ ਰੱਖਣ ਵਾਲੀ ਗੱਲ ਸੀ ਘੋੜੀਆਂ ਨੂੰ, ਸਾਹਿਬ ਰਾਏ ਨੇ ਇਸ ਗੱਲ ਦੀ ਬੜੀ ਕਿੜ ਖਾਧੀ ਤੇ ਗੁੱਸੇ ਦੇ ਵਿੱਚ ਉਹਨੇ ਦੋਵਾਂ ਸਿੰਘਾਂ ਨੂੰ ਕਿਹਾ, ਕਹਿਣ ਲੱਗਾ, ਬੰਨ੍ਹ ਤੇ ਲਵਾਂ ਮੈਂ, ਮੇਰੇ ਕੋਲ ਰੱਸੇ ਹੈ ਨਹੀਂ, ਰੱਸੇ ਹੁੰਦੇ ਮੈਂ ਬੰਨ੍ਹ ਲੈਂਦਾ। ਕਹਿੰਦੇ ਵੀ ਏਡਾ ਤੂੰ ਚੌਧਰੀ ਹੈ ਤੇ ਇਹ ਕੋਈ ਗੱਲ ਤੇ ਨਾ ਨਾ ਵੀ ਰੱਸੇ ਹੈ ਨਹੀਂ, ਜੇ ਨਹੀਂ ਹੈਗੇ ਤੇ ਮੰਗਵਾ ਕੇ ਬੰਨ੍ਹ ਲਓ। ਕਹਿੰਦਾ, ਨਹੀਂ, ਊਂ ਤਾਂ ਰੱਸੇ ਬੜੇ ਨੇ, ਪਰ ਜਿਹੜੇ ਰੱਸਿਆਂ ਨਾਲ ਮੈਂ ਘੋੜੀਆਂ ਬੰਨ੍ਹਣੀਆਂ ਨਾ, ਉਹ ਹੈ ਨਹੀਂ। ਕਹਿੰਦੇ, ਕਿਉਂ ਵੀ ਉਹ ਕੋਈ ਵਿਸ਼ੇਸ਼, ਕੋਈ ਖਾਸ ਰੱਸੇ ਨੇ? ਕਹਿੰਦਾ, ਹਾਂ। ਕਹਿੰਦੇ ਵੀ ਕਿਹੜੇ ਰੱਸਿਆਂ ਨਾਲ ਘੋੜੀਆਂ ਬੰਨ੍ਹੋਗੇ ਤੁਸੀਂ? ਤੇ ਸਾਹਿਬ ਰਾਏ ਕਹਿਣ ਲੱਗਾ, ਆਪਣੇ ਆ ਕੇਸ ਤੇ ਆ ਦਾੜ੍ਹੇ ਮੈਨੂੰ ਲਾਹ ਕੇ ਦੇ ਜਾਓ, ਇਹਦੇ ਰੱਸੇ ਵੱਟ ਕੇ ਘੋੜੀਆਂ ਬੰਨ੍ਹਾਂਗਾ, ਊਂ ਤਾਂ ਮੈਂ ਬੰਨ੍ਹਦਾ ਨਹੀਂ। ਜਦੋਂ ਇੰਨੀ ਗੱਲ ਕਹੀ, ਦੋਵਾਂ ਸਿੱਖਾਂ ਨੂੰ ਬੜਾ ਰੋਹ ਚੜ੍ਹਿਆ, ਪਰ ਉਹ ਸਾਰਾ ਕੁਝ ਅੰਦਰੋਂ ਅੰਦਰੀ ਪੀ ਗਏ। ਫਸਲ ਦੀ ਬਰਬਾਦੀ ਨੂੰ ਤੇ ਫੇਰ ਵੀ ਕਿਸੇ ਹੱਦ ਤੱਕ ਜਰੀ ਜਾਂਦੇ ਸੀ, ਪਰ ਜਦੋਂ ਕੇਸਾਂ ਦੀ ਬੇਅਦਬੀ ਦੀ ਗੱਲ ਆਈ, ਹੁਣ ਜਰਨਾ ਔਖਾ ਹੋ ਗਿਆ। ਦੋਵੇਂ ਸਿੱਖ, ਨੇੜੇ ਪਿੰਡ ਸੀ ਭੁੱਸਾ, ਉਸ ਪਿੰਡ ਦੇ ਵਿੱਚ ਦੋ ਗੁਰੂ ਕੇ ਸਿੰਘ ਰਹਿੰਦੇ ਸੀ, ਭਾਈ ਅਮਰ ਸਿੰਘ ਤੇ ਭਾਈ ਬਘੇਲ ਸਿੰਘ। ਅੱਜ ਉੱਥੇ ਉਹਨਾਂ ਦੋਵਾਂ ਸ਼ਹੀਦ ਸਿੰਘਾਂ ਦਾ ਗੁਰਦੁਆਰਾ ਬਣਿਆ ਹੋਇਆ। ਉਹਨਾਂ ਦੋਵਾਂ ਨੂੰ ਇਹ ਦੋਵੇਂ ਜਾ ਕੇ ਮਿਲੇ, ਗੁਰਬਖਸ਼ ਸਿੰਘ, ਆਲੀ ਸਿੰਘ, ਅਮਰ ਸਿੰਘ ਨੂੰ ਤੇ ਬਘੇਲ ਸਿੰਘ ਨੂੰ ਮਿਲ ਕੇ ਕਹਿਣ ਲੱਗੇ, ਬਾਬਾ ਸਾਹਿਬ ਜੀ, ਗੱਲ ਇਹ ਹੈ, ਅਸੀਂ ਫਸਲਾਂ ਦੀ ਬਰਬਾਦੀ ਤੇ ਫਿਰ ਵੀ ਜਰ ਲੈਂਦੇ, ਪਰ ਜਿਹੜੀ ਚੌਧਰੀ ਨੇ ਰੋਮਾਂ ਦੀ, ਕੇਸਾਂ ਦੀ ਬੇਅਦਬੀ ਬਾਰੇ ਗੱਲ ਕਹੀ ਹੈ ਨਾ, ਉਹ ਰੜਕੀ ਜਾਂਦੀ ਹੈ, ਸਾਥੋਂ ਜਰੀ ਨਹੀਂ ਜਾਂਦੀ।
ਫਿਰ ਇਹਨਾਂ ਨੇ ਫੈਸਲਾ ਕਰ ਲਿਆ। ਬਾਬਾ ਬਘੇਲ ਸਿੰਘ ਤੇ ਬਾਬਾ ਅਮਰ ਸਿੰਘ ਕਹਿਣ ਲੱਗੇ ਵੀ ਗੱਲ ਇਹ ਹੈ, ਘੋੜੀਆਂ ਤੇ ਅਸੀਂ ਖਪਾ ਦਿਆਂਗੇ ਇਹਦੀਆਂ, ਘੋੜੀਆਂ ਖਪਾ ਦਿਆਂਗੇ, ਪਰ ਉਹਦੇ ਤੋਂ ਬਾਅਦ ਜੋ ਤੁਹਾਡੇ ਤੇ ਪਏਗੀ ਚੌਧਰੀ ਵੱਲੋਂ, ਤੁਸੀਂ ਉਹਨੂੰ ਝੱਲਣ ਵਾਸਤੇ ਤਿਆਰ ਹੋ? ਇਹਨਾਂ ਦੋਵਾਂ ਨੇ ਫੈਸਲਾ ਕਰ ਲਿਆ ਵੀ ਸਾਡੇ ਸਿਰ ਜੋ ਪਏਗੀ ਅਸੀਂ ਝੱਲਾਂਗੇ, ਪਰ ਇਹਦੀਆਂ ਜਿਹੜੀਆਂ ਘੋੜੀਆਂ ਨੇ ਨਾ, ਇਹਨਾਂ ਘੋੜੀਆਂ ਨੂੰ ਲਾਂਭੇ ਕਰਨਾ ਹੈ। ਬਾਬਾ ਅਮਰ ਸਿੰਘ ਨੇ ਤੇ ਬਘੇਲ ਸਿੰਘ ਨੇ ਕਿਹਾ ਵੀ ਫਿਰ ਇਦਾਂ ਕਰੋ, ਆਪਣੇ ਪਰਿਵਾਰਾਂ ਨੂੰ ਪਹਿਲਾਂ ਹੀ ਸਾਂਭ ਲਓ। ਤੁਸੀਂ ਸੋਚ ਸਕਦੇ ਹੋ ਵੀ ਚੌਧਰੀ ਦੇ ਨਾਲ ਇਦਾਂ ਦੁਸ਼ਮਣੀ ਮੁੱਲ ਲੈਣ ਦਾ ਨਤੀਜਾ ਕੀ ਨਿਕਲ ਸਕਦਾ, ਤੁਸੀਂ ਆਪਣੇ ਪਰਿਵਾਰ ਪਹਿਲਾਂ ਸਾਂਭ ਲਓ। ਇਹਨਾਂ ਨੇ ਪਰਿਵਾਰਾਂ ਨੂੰ ਰਿਸ਼ਤੇਦਾਰਾਂ ਕੋਲ ਭੇਜ ਦਿੱਤਾ ਤੇ ਦੋਵੇਂ ਸਿੰਘਾਂ ਨੇ, ਅਮਰ ਸਿੰਘ ਤੇ ਬਘੇਲ ਸਿੰਘ ਨੇ ਆਣ ਕੇ ਦੋ ਘੋੜੀਆਂ ਸੀ, ਦੋਵਾਂ ਨੂੰ ਪਕੜਿਆ, ਪਕੜ ਕੇ ਲੈ ਗਏ। ਹਾਲਾਂਕਿ ਉਹਨਾਂ ਨੂੰ ਘੋੜੀਆਂ ਨੂੰ ਪਕੜਨਾ ਵੀ ਸੌਖਾ ਕੰਮ ਨਹੀਂ ਸੀ, ਪਰ ਇਹਨਾਂ ਦੋਵਾਂ ਸਾਹਮਣੇ ਉਹਨਾਂ ਦੀ ਕੋਈ ਪੇਸ਼ ਨਾ ਗਈ। ਇਹਨਾਂ ਨੇ ਦੋਵੇਂ ਘੋੜੀਆਂ ਪਕੜੀਆਂ। ਇੱਕ ਪਿੰਡ ਸੀ ਘਰਿਆਲਾ, ਘਰਿਆਲੇ ਪਿੰਡ ਵਿੱਚ ਭਾਈ ਲਖਮੀਰ ਸਿੰਘ ਨਾਂ ਦਾ ਸਿੰਘ ਰਹਿੰਦਾ ਸੀ, ਉਹਨੂੰ ਦੇ ਆਏ ਵੀ ਆ ਰੱਖ ਤੂੰ ਘੋੜੀਆਂ ਦੋਵੇਂ। ਉਹਨੇ ਉਹੀ ਦੋ ਘੋੜੀਆਂ ਸਤਲੁਜ ਦਰਿਆ ਨੂੰ ਟੱਪਿਆ, ਟੱਪ ਕੇ ਤੇ ਆਲਾ ਸਿੰਘ ਨੂੰ ਵੇਚ ਆਏ। ਆਲਾ ਸਿੰਘ ਉਹ ਬੰਦਾ ਹੈ ਜਿਹਨੇ ਇੱਕ ਛੋਟਾ ਜਿਹਾ ਪਿੰਡ ਵਸਾਇਆ। ਪਹਿਲਾਂ ਇੱਕ ਪਿੰਡ ਵਸਾਇਆ ਤੇ ਉਸ ਪਿੰਡ ਦਾ ਉਹਨੇ ਨਾਂ ਰੱਖ ਦਿੱਤਾ ਪੱਟੀ ਆਲਾ ਸਿੰਘ, ਵੀ ਆਲਾ ਸਿੰਘ ਦੀ ਪੱਟੀ। ਹੌਲੀ ਹੌਲੀ ਪੱਟੀ ਆਲਾ ਸਿੰਘ ਤੋਂ ਉਹ ਬਣ ਗਿਆ ਪੱਟੀ ਆਲਾ, ਪੱਟੀ ਆਲਾ, ਤੇ ਅੱਜ ਦੇ ਸਮੇਂ 'ਚ ਅਸੀਂ ਉਹਨੂੰ ਕਹਿੰਦੇ ਹਾਂ ਪਟਿਆਲਾ। ਪਟਿਆਲੇ ਨੂੰ ਜਿਹਨੇ ਵਸਾਇਆ ਸੀ, ਉਸ ਆਲਾ ਸਿੰਘ ਦੇ ਕੋਲ ਇਹਨਾਂ ਨੇ ਜਾ ਕੇ ਘੋੜੀਆਂ ਵੇਚ ਦਿੱਤੀਆਂ। ਜਦੋਂ ਘੋੜੀਆਂ ਵੇਚੀਆਂ ਦਿੱਤੀਆਂ ਉਹਨੂੰ, ਉਹਨੇ ਅੱਗੋਂ ਰਕਮ ਦਿੱਤੀ। ਜਦੋਂ ਰਕਮ ਦਿੱਤੀ ਤੇ ਭਾਈ ਲਖਮੀਰ ਸਿੰਘ ਘਰਿਆਲੇ ਦੇ, ਉਹ ਕਹਿਣ ਲੱਗੇ, ਭਾਈ ਸਾਨੂੰ ਰਕਮ ਨਹੀਂ ਚਾਹੀਦੀ। ਕਿਉਂ? ਕਹਿੰਦੇ ਤੁਸੀਂ ਘੋੜੀਆਂ ਰੱਖੋ, ਇਹਨਾਂ ਘੋੜੀਆਂ ਨੇ ਪਰੇਸ਼ਾਨ ਕੀਤਾ ਹੋਇਆ ਸੀ, ਬਾਕੀ ਸਾਨੂੰ ਇਹਨਾਂ ਦੀ ਕੋਈ ਰਕਮ ਨਹੀਂ ਚਾਹੀਦੀ। ਉਹ ਕਹਿਣ ਲੱਗੇ, ਨਹੀਂ, ਰਕਮ ਤੇ ਮੈਂ ਜ਼ਰੂਰ ਦਿਆਂਗਾ, ਇਸ ਕਰਕੇ ਤੁਸੀਂ ਘੋੜੀਆਂ ਦਿੱਤੀਆਂ ਨੇ, ਰਕਮ ਲੈ ਕੇ ਜਾਓ। ਚਲੋ ਉਹਨਾਂ ਨੇ ਰਕਮ ਦਿੱਤੀ। ਭਾਈ ਲਖਮੀਰ ਸਿੰਘ ਨੇ ਉਹ ਰਕਮ ਲਈ, ਲਿਆ ਕੇ ਤੇ ਬਾਬਾ ਤਾਰਾ ਸਿੰਘ ਵਾਂ ਨੂੰ ਦੇ ਦਿੱਤੀ। ਅਮਰ ਸਿੰਘ, ਬਘੇਲ ਸਿੰਘ, ਆਲੀ ਸਿੰਘ ਤੇ ਗੁਰਬਖਸ਼ ਸਿੰਘ ਜਿਹੜੇ ਚਾਰੇ ਸਿੰਘ ਸੀ, ਉਹ ਵੀ ਬਾਬਾ ਤਾਰਾ ਸਿੰਘ ਵਾਂ ਕੋਲ ਆ ਗਏ। ਹੁਣ ਬਾਬਾ ਤਾਰਾ ਸਿੰਘ ਵਾਂ ਕੋਲ ਕਿਉਂ ਆਏ? ਬਾਬਾ ਤਾਰਾ ਸਿੰਘ ਵਾਂ ਦੇ ਪਿਤਾ ਭਾਈ ਗੁਰਦਾਸ ਸਿੰਘ, ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਅੰਮ੍ਰਿਤ ਛਕਿਆ ਸੀ। ਉਹਨਾਂ ਨੇ ਵੀ ਅੰਮ੍ਰਿਤ ਛਕਿਆ ਸੀ। ਉਹਨਾਂ ਦੇ ਹੀ ਨਗਰ ਦੇ ਹੋਰ ਵੀ ਕਈ ਸਿੰਘ ਸਨ ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥੋਂ, ਵਧਾਵਾ ਸਿੰਘ ਸਨ, ਜੈਤਾ ਸਿੰਘ ਸਨ, ਉਹਨਾਂ ਨੇ ਵੀ ਦਸਮ ਪਾਤਸ਼ਾਹ ਦੇ ਹੱਥੋਂ ਅੰਮ੍ਰਿਤ ਛਕਿਆ ਹੋਇਆ ਸੀ। ਤੇ ਬਾਬਾ ਤਾਰਾ ਸਿੰਘ ਵਾਂ ਇਹਨੇ ਪਿੰਡ ਤੋਂ ਬਾਹਰ-ਬਾਰ ਵਾਂ ਪਿੰਡ ਤੋਂ ਬਾਹਰ-ਬਾਰ ਇੱਕ ਰੁੱਖਾਂ ਦੇ ਝੁੰਡ ਸੀ, ਉੱਥੇ ਆਪਣੀ ਨਾ ਇੱਕ ਛੰਨ ਪਾ ਕੇ ਰੁੱਖਾਂ ਦੇ ਵਿੱਚ ਇੱਕ ਆਲ ਚਾਰ ਦੀਵਾਰੀ ਕਰਕੇ ਤੇ ਵਾੜਾ ਬਣਾਇਆ ਹੋਇਆ ਸੀ। ਵਾੜੇ ਦੇ ਆਲੇ ਦੁਆਲੇ ਖਾਈ ਪੁੱਟੀ ਹੋਈ ਸੀ, ਵਿਚਕਾਰ ਉਹਦੇ ਵੱਡਾ ਟੋਇਆ ਪੁੱਟ ਕੇ ਤੇ ਲੱਕੜਾਂ ਸੁੱਟੀਆਂ ਹੋਈਆਂ ਸੀ, ਜਿੱਥੇ ਹਰ ਸਮੇਂ ਅੱਗ ਬਲਦੀ ਰਹਿੰਦੀ ਸੀ। ਜਿਹਨੂੰ ਆਪਾਂ ਇੱਕ ਛੋਟਾ ਜਿਹਾ ਕਿਲ੍ਹੇ, ਹਾਲਾਂਕਿ ਦੀਵਾਰਾਂ ਬਹੁਤੀਆਂ ਉਹਦੀਆਂ ਕੋਈ ਬਣੀਆਂ ਹੋਈਆਂ ਨਹੀਂ ਸਨ, ਇੱਕ ਵਾੜੇ ਵਾਂਗੂ ਹੀ ਸੀ, ਪਰ ਉੱਥੇ ਹੁੰਦਾ ਕੀ ਸੀ, ਕੋਈ ਨਾ ਕੋਈ ਸਿੰਘ ਰੁਕਿਆ ਹੀ ਰਹਿੰਦਾ ਸੀ ਆਣ ਕੇ, ਸਿੰਘਾਂ ਦੀ ਠਾਰ ਸੀ ਉਹ। ਔਰ ਬਾਬਾ ਤਾਰਾ ਸਿੰਘ ਵਾਂ, ਉਮਰ ਭਾਵੇਂ ਉਹਦੀ 24 ਸਾਲ ਸੀ, ਪਰ ਬੜੀ ਇੱਜ਼ਤ ਸੀ ਉਹਦੀ ਖਾਲਸਾ ਪੰਥ 'ਚ, ਬੜੀ ਬੰਦਗੀ ਕਮਾਈ ਵਾਲੀ ਔਰ ਧਰਮਾਤਮਾ ਰੂਹ ਸੀ, ਨਾਮ ਸਿਮਰਨ ਵਾਲੀ ਰੂਹ ਸੀ। ਉਹਦਾ ਸਾਰੀ ਸਿੱਖ ਕੌਮ ਅਦਬ ਕਰਦੀ। ਉਹਦੇ ਕੋਲ ਲੰਗਰ ਹਰ ਸਮੇਂ ਚੱਲਦਾ ਰਹਿੰਦਾ। ਕੋਈ ਆਉਂਦਾ, ਲੰਗਰ ਛਕਦਾ, ਪ੍ਰਸ਼ਾਦਾ ਛਕਦਾ। ਤੇ ਬਹੁਤੇ ਜਿਹੜੇ ਸਿੰਘ ਸਨ, ਜਿਹੜੇ ਘਰਾਂ ਚੋਂ ਨਿਕਲੇ ਹੋਏ ਸੀ ਤੇ ਸਰਕਾਰ ਜਿਨ੍ਹਾਂ ਦੇ ਪਿੱਛੇ ਪਈ ਹੋਈ ਸੀ, ਉਹ ਵੀ ਬਾਬਾ ਤਾਰਾ ਸਿੰਘ ਵਾਂ ਦੇ ਕੋਲ ਆਣ ਕੇ ਤੇ ਦਿਨ ਕੱਟੀਆਂ ਕਰ ਜਾਂਦੇ ਸੀ। ਕੋਈ 10 ਦਿਨ ਰਹਿ ਗਿਆ, ਕੋਈ 20 ਦਿਨ ਰਹਿ ਗਿਆ, ਲੰਗਰ ਹਰ ਸਮੇਂ ਚੱਲਦਾ ਸੀ। ਇਸ ਕਰਕੇ ਇਹ ਚਾਰੇ ਸਿੰਘ, ਇਹਨਾਂ ਨੂੰ ਪਤਾ ਸੀ ਕਿ ਹੁਣ ਚੌਧਰੀ ਦਾ ਗੁੱਸਾ ਸਾਡੇ ਤੇ ਵਰਤੇਗਾ। ਇਹ ਚਾਰੇ ਸਿੰਘ, ਆਲੀ ਸਿੰਘ, ਗੁਰਬਖਸ਼ ਸਿੰਘ ਵੀ ਤੇ ਅਮਰ ਸਿੰਘ, ਬਘੇਲ ਸਿੰਘ ਵੀ ਇੱਥੇ ਆ ਗਏ। ਤੇ ਜਿਹੜੇ ਅਮਰ ਸਿੰਘ ਨੇ ਘੋੜੀਆਂ ਪਟਿਆਲੇ ਵੇਚੀਆਂ ਜਾ ਕੇ ਆਲਾ ਸਿੰਘ ਨੂੰ, ਉਹ ਵੀ ਪੈਸੇ ਲੈ ਕੇ ਤੇ ਬਾਬਾ ਤਾਰਾ ਸਿੰਘ ਵਾਂ ਕੋਲ ਆਣ ਕੇ ਕਹਿਣ ਲੱਗਾ, ਬਾਬਾ ਜੀ, ਆਹ ਪੈਸੇ ਮਿਲੇ ਘੋੜੀਆਂ ਦੇ, ਇਹ ਲੰਗਰ ਦੀ ਸੇਵਾ 'ਚ ਪਾ ਦਿਓ। ਜੋ ਕਹਾਣੀ ਸੀ ਸਾਰੀ ਦੀ ਸਾਰੀ ਉਹਨਾਂ ਨੇ ਬਾਬਾ ਤਾਰਾ ਸਿੰਘ ਵਾਂ ਨੂੰ ਦੱਸ ਦਿੱਤੀ। ਥੋੜ੍ਹੇ ਕੁ ਦਿਨ ਲੰਘੇ, ਚੌਧਰੀ ਨੂੰ ਰੌਲਾ ਪੈ ਗਿਆ ਸਾਰੇ ਕਿਤੇ ਵੀ ਚੌਧਰੀ ਦੀਆਂ ਘੋੜੀਆਂ ਕੌਣ ਲੈ ਗਿਆ। ਚੌਧਰੀ ਸਾਹਿਬ ਰਾਏ ਨੂੰ ਬੜਾ ਰੋਹ ਚੜ੍ਹਿਆ। ਉਹਨੇ ਪਤਾ ਕੀਤਾ, ਪਤਾ ਲੱਗ ਗਿਆ ਕਿ ਹਾਂ, ਮੇਰੀਆਂ ਘੋੜੀਆਂ ਜਿਹੜੀਆਂ ਨੇ ਬਘੇਲ ਸਿੰਘ ਤੇ ਅਮਰ ਸਿੰਘ ਹੋਣਾਂ ਨੇ ਗਾਇਬ ਕੀਤੀਆਂ ਨੇ। ਉਹਨੇ ਜਾ ਕੇ ਤੇ ਫੌਜ ਲੈ ਕੇ ਆਉਣ ਦਾ ਫੈਸਲਾ ਕਰ ਲਿਆ। ਇਹ ਵੀ ਪਤਾ ਲੱਗ ਗਿਆ ਕਿ ਤਾਰਾ ਸਿੰਘ ਵਾਂ ਦੀ ਝਿੜੀ ਦੇ ਵਿੱਚ ਨੇ ਸਿੰਘ। ਕੁਝ ਕੁ ਆਪਣੇ ਬੰਦੇ ਲਏ, ਜਿੰਨੇ ਕੁ ਗੁੰਡੇ ਰੱਖੇ ਹੋਏ ਸੀ, ਸਾਰਿਆਂ ਨੂੰ ਲੈ ਕੇ ਤੇ ਝਿੜੀ ਦੇ ਵਿੱਚ ਆ ਗਿਆ। ਜਦੋਂ ਝਿੜੀ 'ਚ ਆਇਆ, ਆਣ ਕੇ ਬਾਬਾ ਤਾਰਾ ਸਿੰਘ ਵਾਂ ਨੂੰ ਕਹਿਣ ਲੱਗਾ ਵੀ ਤਾਰਾ ਸਿੰਘ, ਗੱਲ ਇਹ ਹੈ, ਮੇਰੇ ਚਾਰ ਚੋਰ ਤੇਰੇ ਕੋਲ ਨੇ, ਉਹਨਾਂ ਨੂੰ ਮੇਰੇ ਹਵਾਲੇ ਕਰ ਦੇ, ਤੇਰੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ। ਬਾਬਾ ਤਾਰਾ ਸਿੰਘ ਵਾਂ ਕਹਿਣ ਲੱਗੇ, ਚੌਧਰੀ, ਪਹਿਲੀ ਗੱਲ ਤੇ ਇਹ ਕਿ ਸਿੰਘ ਚੋਰ ਨਹੀਂ, ਚੋਰ ਤੂੰ ਹੈ ਜਿਹੜਾ ਉਹਨਾਂ ਦੀ ਫਸਲ ਬਰਬਾਦ ਕਰਦਾ ਹੈ। ਦੂਜੀ ਗੱਲ ਇਹ ਕਿ ਜਿਹੜਾ ਇਸ ਸਰਾਂ ਦੇ ਚ ਆ ਗਿਆ, ਇਸ ਵਾੜੇ ਦੇ ਚ ਆ ਗਿਆ, ਉਹਦੀ ਜਾਨ ਮਾਲ ਦੀ ਰਾਖੀ ਜ਼ਿੰਮੇਵਾਰੀ ਮੇਰੀ ਹੈ। ਤੂੰ ਵਾ ਵੱਲ ਵੀ ਨਹੀਂ ਵੇਖ ਸਕਦਾ ਕਿਸੇ ਸਿੰਘ ਦੀ।
ਜਦੋਂ ਚੌਧਰੀ ਨੇ ਬਾਬਾ ਤਾਰਾ ਸਿੰਘ ਵਾਂ ਨਾਲ ਗੱਲ ਕਰਦਿਆਂ ਕਰਦਿਆਂ ਹੌਲੀ ਹੌਲੀ ਬੋਲ ਕਬੋਲ ਬੋਲਣੇ ਸ਼ੁਰੂ ਕਰ ਦਿੱਤੇ, ਕੁਝ ਸਿੰਘ ਸਨ ਜਿਨ੍ਹਾਂ ਨੇ ਫਿਰ ਬਾਬਾ ਤਾਰਾ ਸਿੰਘ ਵਾਂ ਦੇ ਬਾਰੇ ਬੇਅਦਬੀ ਦੇ ਵਾਕ ਨਾ ਸੁਣਦੇ ਹੋਏ ਚੌਧਰੀ ਨੂੰ ਚੰਗੀ ਤਰ੍ਹਾਂ ਹੌਲਾ ਕਰ ਦਿੱਤਾ। ਅਖੀਰ ਇਹਦੇ ਜਿਹੜੇ ਗੁੰਡੇ ਸੀ ਉਹ ਵੀ ਸਾਰੇ ਦੌੜ ਗਏ। ਇਹ ਤਰਲੇ ਲੈ ਲੈ ਕੇ ਜਾਨ ਛਡਾ ਕੇ ਦੌੜਿਆ ਵੀ ਮੈਂ ਮੁੜ ਕੇ ਨਹੀਂ ਆਉਂਦਾ, ਮੈਨੂੰ ਇੱਕ ਵਾਰੀ ਜਾਣ ਦਿਓ। ਸਾਹਿਬ ਰਾਏ ਚੌਧਰੀ ਇੱਥੋਂ ਦੌੜਿਆ, ਸਿੱਧਾ ਪੱਟੀ ਗਿਆ। ਪੱਟੀ ਦੇ ਹਾਕਮ ਜਾਫਰ ਬੇਗ ਨੂੰ ਜਾ ਕੇ ਕਹਿਣ ਲੱਗਾ ਕਿ ਮੈਂ ਮਾਮਲਾ ਤਾਰਨਾ ਚਾਹੁੰਦਾ ਸਾਂ, ਪਰ ਹੁਣ ਮੈਂ ਮਾਮਲਾ ਤਾਰ ਨਹੀਂ ਸਕਦਾ ਸਰਕਾਰ ਦਾ। ਟੈਕਸ ਅੱਜ ਦੇ ਸਮੇਂ 'ਚ ਆਪਾਂ ਕਹਿ ਸਕਦੇ ਇਨਕਮ ਟੈਕਸ। ਉਹ ਕਹਿਣ ਲੱਗੇ ਵੀ ਤਾਰ ਕਿਉਂ ਨਹੀਂ ਸਕਦਾ? ਕਹਿੰਦਾ ਜਿੱਥੇ ਮਾਮਲਾ ਲੈਣ ਜਾਣਾ ਅਗਲੇ ਕਹਿ ਦਿੰਦੇ ਤਾਰਾ ਸਿੰਘ ਵਾਂ ਲੈ ਗਿਆ, ਝੂਠਾ ਨਾਂ ਲਾ ਦਿੱਤਾ। ਉਹਨੇ ਜਿੰਨੀਆਂ ਕੁ ਗੱਲਾਂ ਝੂਠੀਆਂ ਸੱਚੀਆਂ ਲਾ ਸਕਦਾ ਸੀ ਲਾ ਕੇ ਤੇ ਪੱਟੀ ਦੇ ਉਸ ਹਾਕਮ ਜਾਫਰ ਬੇਗ ਨੂੰ ਸੁਣਾ ਦਿੱਤੀਆਂ। ਜਾਫਰ ਬੇਗ ਨੇ 100 ਬੰਦਾ ਤਿਆਰ ਕੀਤਾ। 100 ਬੰਦਾ ਤਿਆਰ ਕਰਕੇ ਕਹਿਣ ਲੱਗਾ ਵੀ ਪਹਿਲਾਂ ਤੇ ਮੈਂ ਤਾਰਾ ਸਿੰਘ ਵਾਂ ਵਾਲਾ ਹੀ ਕੰਮ ਨਿਬੇੜ ਲੈਣਾ। ਇਹਨਾਂ ਨੇ ਆਣ ਕੇ ਬਾਬਾ ਤਾਰਾ ਸਿੰਘ ਵਾਂ ਦੀ ਝਿੜੀ ਦੇ ਉੱਤੇ, ਵਾੜੇ ਦੇ ਉੱਤੇ ਹਮਲਾ ਕੀਤਾ। ਅੰਮ੍ਰਿਤ ਵੇਲਾ ਸੀ, ਤਕਰੀਬਨ 3, 3:30 ਦਾ ਸਮਾਂ। ਇਹਨਾਂ ਨੂੰ ਸੀ ਵੀ ਅਸੀਂ ਮਨੇਰ ਸਾਰ ਹੀ ਜਾਂਦੇ ਖਤਮ ਕਰ ਦਿਆਂਗੇ, ਜਿੰਨੇ ਕੁ ਸਿੰਘ ਹੋਣੇ ਨੇ ਉੱਥੇ ਸਾਰੇ ਖਤਮ ਕਰ ਦਿਆਂਗੇ। ਜਦੋਂ ਆਇਆ ਤੇ ਬਾਬਾ ਬਘੇਲ ਸਿੰਘ ਹੁਣੀ ਵਾੜੇ ਦੇ ਵਿੱਚੋਂ ਬਾਹਰ ਨੂੰ ਜਾ ਰਹੇ ਸੀ, ਹੱਥ 'ਚ ਗੜਵਾ ਉਹਨਾਂ ਦੇ, ਬਾਹਰ ਨੂੰ ਤੁਰੇ ਜਾਂਦੇ ਨੇ। ਉਹਨਾਂ ਨੇ ਵੇਖਿਆ ਵੀ ਚੌਧਰੀ ਫੌਜ ਲੈ ਕੇ ਆ ਗਿਆ। ਹੁਣ ਰਾਹ ਦੋ ਨੇ, ਇੱਕ ਤੇ ਇਹ ਹੈ ਕਿ ਮੈਂ ਇੱਥੋਂ ਹੀ ਦੌੜ ਜਾਂ ਪਿੱਛੇ ਨੂੰ ਤੇ ਜਾ ਕੇ ਸਿੰਘਾਂ ਨੂੰ ਦੱਸਾਂ। ਦੂਜਾ ਇਹ ਹੈ ਵੀ ਮੈਂ ਇਹਨਾਂ ਦੇ ਨਾਲ ਲੜਾਂ, ਕਿਤੇ ਮੈਨੂੰ ਭੱਜਦੇ ਨੂੰ ਇਹ ਨਾ ਕਹਿਣ ਵੀ ਸਿੰਘ ਫੌਜ ਵੇਖ ਕੇ ਤੇ ਦੌੜ ਗਿਆ। ਬਾਬਾ ਬਘੇਲ ਸਿੰਘ ਨੇ ਦੂਜਾ ਰਾਹ ਚੁਣਿਆ। ਉਹਨਾਂ ਨੇ ਵੰਗਾਰਿਆ ਸਾਹਿਬ ਰਾਏ ਨੂੰ, ਜਾਫਰ ਬੇਗ ਨੂੰ ਤੇ ਇਹਦੀ ਫੌਜ ਨੂੰ। ਕੱਲੇ ਸਿੰਘ ਨੇ, ਇੱਕ ਸਿੰਘ ਨੇ ਕਈ ਬੰਦੇ ਸੀ ਜਿਹੜੇ ਉਹ ਜਾਫਰ ਬੇਗ ਦੀ ਫੌਜ ਦੇ ਖਤਮ ਕਰ ਦਿੱਤੇ, ਔਰ ਕੱਲੇ ਨੇ 100 ਬੰਦਾ ਵਾਪਸ ਦੌੜਾ ਦਿੱਤਾ। ਇੱਕ ਸਿੰਘ ਨੇ, ਬਾਬਾ ਬਘੇਲ ਸਿੰਘ ਨੇ 100 ਬੰਦੇ ਨੂੰ ਵਾਪਸ ਦੌੜਨ ਵਾਸਤੇ ਮਜਬੂਰ ਕਰਤਾ। ਕਈਆਂ ਦੀਆਂ ਲਾਸ਼ਾਂ ਖਿਲਾਰ ਦਿੱਤੀਆਂ ਉੱਥੇ। ਉਹਨਾਂ ਦੌੜੇ ਜਾਂਦਿਆਂ ਦੇ ਵਿੱਚੋਂ ਇੱਕ ਨੇ ਨਾ ਪਿੱਛੇ ਨੂੰ ਭੌਂ ਕੇ ਬੰਦੂਕ ਨਾਲ ਫਾਇਰ ਕੀਤੇ ਤੇ ਗੋਲੀ ਬਾਬਾ ਬਘੇਲ ਸਿੰਘ ਹੁਣਾਂ ਦੇ ਲੱਗੀ। ਜਦੋਂ ਗੋਲੀ ਦੀ ਆਵਾਜ਼ ਸੁਣੀ ਤੇ ਜਿਹੜੇ ਵਾੜੇ 'ਚ ਸਿੰਘ ਸੀ ਉਹ ਵੀ ਬਾਹਰ ਆ ਗਏ। ਜਦੋਂ ਉਹਨਾਂ ਦੇ ਆਉਣ ਦੀ ਜੈਕਾਰਿਆਂ ਦੀ ਆਵਾਜ਼ ਸੁਣੀ ਤੇ ਇਹ ਜਿੰਨੇ ਆਏ ਸੀ ਫੌਜ, ਇਹ ਸਾਰੀ ਦੀ ਸਾਰੀ ਦੌੜ ਗਈ।
ਹੁਣ ਉਹਨਾਂ ਨੇ ਆਣ ਕੇ ਵੇਖਿਆ ਤੇ ਬਾਬਾ ਬਘੇਲ ਸਿੰਘ ਆਖਰੀ ਸਵਾਸਾਂ ਦੇ ਉੱਤੇ ਸਨ, ਉਹਨਾਂ ਦੇ ਸਵਾਸ ਪੂਰੇ ਹੋ ਗਏ। ਹੁਣ ਵਾਪਸ ਬਾਬਾ ਤਾਰਾ ਸਿੰਘ ਵਾਂ ਹੋਣਾਂ ਨੇ ਜਿੰਨੇ ਸਿੰਘ ਝਿੜੀ 'ਚ ਸਨ ਸਾਰਿਆਂ ਨੂੰ ਇਕੱਠੇ ਕਰਕੇ ਕਿਹਾ, ਖਾਲਸਾ ਜੀ ਗੱਲ ਇਹ ਹੈ, ਹੁਣ ਜੰਗ ਹੋਏਗੀ ਵੱਡੀ, ਹੁਣ ਫੌਜ ਪੱਟੀ ਤੋਂ ਜਾਂ ਕਿਸੇ ਲਾਗੇ ਪਿੰਡ ਤੋਂ ਨਹੀਂ, ਹੁਣ ਫੌਜ ਆਏਗੀ ਲਾਹੌਰ ਤੋਂ, ਆਏਗੀ ਵੱਡੀ ਗਿਣਤੀ 'ਚ। ਹੁਣ ਮੈਂ ਇਹ ਕਹਿਣਾ ਚਾਹੁੰਦਾ ਵੀ ਇੱਥੇ ਉਹ ਰਵੇ ਜਿਹੜਾ ਆਪਣਾ ਸਿਰ ਦਸਮ ਪਿਤਾ ਦੇ ਚਰਨਾਂ 'ਚ ਭੇਟ ਕਰਨ ਨੂੰ ਤਿਆਰ ਹੈ, ਜਿਹਦਾ ਮਨ ਹੈ ਕਿ ਨਹੀਂ ਅਜੇ ਮੈਂ ਹੋਰ ਸੰਸਾਰ ਵਿੱਚ ਵਿਚਰਨਾ ਹੈ, ਉਹ ਇਸ ਝਿੜੀ ਨੂੰ ਛੱਡ ਕੇ ਚਲਾ ਜਾਵੇ। ਹੁਣ ਇਹ ਜਿਹੜੀ ਹਾਰ ਹੋਈ ਫੌਜ ਦੀ, ਸਰਕਾਰੀ ਫੌਜ ਦੀ, ਇਹ ਖਬਰਾਂ ਲਾਹੌਰ ਤੱਕ ਗਈਆਂ ਤੇ ਲਾਹੌਰ ਦਾ ਹੁਣ ਸੂਬੇਦਾਰ ਬਣਿਆ ਹੀ ਬਣਿਆ ਸੀ ਜ਼ਕਰੀਆ ਖਾਨ। ਜ਼ਕਰੀਆ ਖਾਨ ਬਾਰੇ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਉਹ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਘੇਰਾ ਪਾਉਣ ਵਾਲਿਆਂ ਵਿੱਚ ਵੀ ਮੌਜੂਦ ਸੀ ਤੇ ਲਾਹੌਰ ਤੋਂ ਦਿੱਲੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਜ਼ਕਰੀਆ ਖਾਨ ਲੈ ਕੇ ਗਿਆ ਸੀ। ਹੁਣ ਉਹਦੇ ਪਿਓ ਦੀ ਥਾਂ ਅਬਦੁ ਸਮਦ ਖਾਨ ਦੀ ਥਾਂ ਤੇ ਜ਼ਕਰੀਆ ਖਾਨ ਨੂੰ ਲਾਹੌਰ ਦਾ ਸੂਬੇਦਾਰ ਬਣਾ ਦਿੱਤਾ ਸੀ ਤੇ ਪੱਟੀ ਦੇ ਹਾਕਮ ਜਾਫਰ ਬੇਗ ਦੀ, ਸਾਹਿਬ ਰਾਏ ਦੀ ਜਿਹੜੀ ਦੁਰਦਸ਼ਾ ਸਿੰਘਾਂ ਨੇ ਕੀਤੀ, ਉਹ ਸਾਰੀ ਦੀ ਸਾਰੀ ਦੀ ਖਬਰ ਲਾਹੌਰ ਜ਼ਕਰੀਆ ਖਾਨ ਨੂੰ ਪਹੁੰਚੀ ਵੀ ਆਹ ਕੁਝ ਹੋ ਰਿਹਾ। ਜ਼ਕਰੀਆ ਖਾਨ ਜਿਹੜਾ ਇਹ ਦਾਅਵੇ ਕਰਦਾ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਕਿ ਪੰਜਾਬ 'ਚ ਕੋਈ ਸਿੰਘ ਜਿਉਂਦਾ ਛੱਡਿਆ ਹੀ ਨਹੀਂ, ਜਿਹੜੀ ਬਿੱਲੀ ਵੀ ਅੱਗੇ ਬਾਂਸ ਤੇ ਟੰਗ ਕੇ ਲੈ ਕੇ ਗਏ ਸੀ ਨਾ ਇਹ, ਉਹਦਾ ਵੀ ਮਤਲਬ ਇਹੀ ਸੀ ਕਿ ਪੰਜਾਬ 'ਚ ਸਿੱਖ ਤੇ ਇੱਕ ਪਾਸੇ, ਸਿੱਖਾਂ ਦਾ ਕੋਈ ਕੁੱਤਾ ਜਾਂ ਬਿੱਲੀ ਵੀ ਪੰਜਾਬ 'ਚ ਅਸੀਂ ਜਿਉਂਦਾ ਨਹੀਂ ਛੱਡਿਆ, ਸਿੱਖ ਨਾਂ ਦੀ ਕੋਈ ਸ਼ੈ ਹੁਣ ਪੰਜਾਬ 'ਚ ਨਹੀਂ ਜਿਉਂਦੀ। ਤੇ ਜਦੋਂ ਜ਼ਕਰੀਆ ਖਾਨ ਨੂੰ ਇਹ ਖਬਰ ਮਿਲੀ ਕਿ ਤਾਰਾ ਸਿੰਘ ਵਾਂ ਤੇ ਉਹਦੇ ਨਾਲ ਦਿਆਂ ਕੁਝ ਸਿੰਘਾਂ ਨੇ ਪੱਟੀ ਦੇ ਫੌਜਦਾਰ ਨੂੰ ਤੇ ਬਹੁਤ ਸਾਰੇ, ਇੱਥੋਂ ਤੱਕ ਵੀ ਕਿ ਪੱਟੀ ਦਾ ਫੌਜਦਾਰ ਜਦੋਂ ਹਮਲਾ ਕਰਕੇ ਗਿਆ, ਉਹਦੇ ਜਿਹੜੇ ਬੰਦੇ ਮਰਵਾਏ ਉਹਨੇ, ਉਹਨਾਂ 'ਚ ਉਹਦਾ ਆਪਣਾ ਸਕਾ ਭਤੀਜਾ ਹਿੰਮਤ ਬੇਗ ਵੀ ਮਾਰਿਆ ਗਿਆ। ਵੀ ਇੰਨੀ ਫੌਜ ਮਰਵਾ ਕੇ ਆਇਆ, ਉਹ ਵੀ ਇੱਕ ਸਿੰਘ ਕੋਲੋਂ, ਤੇ ਤਾਰਾ ਸਿੰਘ ਵਾਂ ਦੇ ਵਾੜੇ 'ਚ ਬੜੇ ਸਿੰਘ ਇਕੱਠੇ ਹੋ ਕੇ ਬੈਠੇ ਨੇ। ਇਹ ਖਬਰ ਪਹੁੰਚੀ। ਜ਼ਕਰੀਆ ਖਾਨ ਨੇ ਫੌਜ ਤਿਆਰ ਕੀਤੀ, ਕਹਿੰਦਾ ਮੈਨੂੰ ਤਾਰਾ ਸਿੰਘ ਵਾਂ ਜਿਉਂਦਾ ਜਾਂ ਮੁਰਦਾ ਚਾਹੀਦਾ। ਹੁਣ ਵੇਖੋ, ਬਾਬਾ ਤਾਰਾ ਸਿੰਘ ਵਾਂ ਨੂੰ ਵੀ ਪਤਾ ਹੈ, ਨਾਲ ਦਿਆਂ ਸਿੰਘਾਂ ਨੂੰ ਵੀ ਪਤਾ ਹੈ ਕਿ ਫੌਜ ਲਾਹੌਰ ਤੋਂ ਆਏਗੀ ਤੇ ਜੰਗ ਵੱਡੀ ਹੋਏਗੀ। ਉਹਨਾਂ ਨੇ ਫੈਸਲਾ ਕੀਤਾ, ਇੱਕ ਹੁਕਮਨਾਮਾ ਲਿਆ। 10 ਗ੍ਰੰਥੀ ਸੀ ਉਹਨਾਂ ਦੇ ਕੋਲ ਇੱਕ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਨਹੀਂ ਸੀ, 10 ਗ੍ਰੰਥੀ ਸੀ ਤੇ ਉਹਦੇ ਚੋਂ ਹੁਕਮਨਾਮਾ ਲਿਆ ਉਹਨਾਂ ਨੇ। ਹੁਕਮਨਾਮਾ ਲਿਆ ਤੇ ਹੁਕਮਨਾਮੇ ਦਾ ਅਰਥ ਇਹ ਸੀ ਕਿ ਜੇ ਕੋਈ ਮੌਤ ਤੋਂ ਭੱਜ ਵੀ ਜਾਏਗਾ ਤੇ ਕਿੱਥੇ ਕੁ ਭੱਜ ਜਾਏਗਾ, ਜਿਹਨੇ ਆਉਣਾ ਹੈ ਉਹਨੇ ਆ ਕੇ ਹੀ ਰਹਿਣਾ।
ਬਾਬਾ ਤਾਰਾ ਸਿੰਘ ਵਾਂ ਕਹਿੰਦੇ ਕਿ ਮੈਂ ਫੈਸਲਾ ਕਰ ਲਿਆ, ਮੈਂ ਇੱਥੇ ਸ਼ਹੀਦ ਹੋਵਾਂਗਾ, ਜਿੰਨੇ ਸ਼ਹੀਦ ਹੋਣਾ ਉਹ ਇੱਥੇ ਰਵੇ, ਬਾਕੀ ਚਲੇ ਜਾਣ। ਕੁਝ ਇਤਿਹਾਸਕਾਰ ਜ਼ਿਕਰ ਕਰਦੇ ਨੇ ਕਿ ਜਦੋਂ ਲਾਹੌਰ ਤੱਕ ਇਹ ਗੱਲਾਂ ਗਈਆਂ ਸਾਰੀਆਂ, ਲਾਹੌਰ ਦੇ ਵਿੱਚ ਰੌਲਾ ਪੈ ਗਿਆ ਕਿ ਹੁਣ ਲਾਹੌਰ ਤੋਂ ਫੌਜ ਜਾਣੀ ਹੈ ਵਾਂ ਪਿੰਡ ਦੇ ਵਿੱਚ, ਇੱਕ ਸਹਿਜਧਾਰੀ ਸਿੰਘ ਹਜੂਰਾ ਸਿੰਘ, ਉਹ ਲਾਹੌਰ ਤੋਂ ਚੇਚਾ ਬਾਬਾ ਤਾਰਾ ਸਿੰਘ ਵਾਂ ਨੂੰ ਦੱਸਣ ਵਾਸਤੇ ਆਇਆ ਕਿ ਬਾਬਾ ਜੀ, ਆਪਣੀ ਝਿੜੀ ਵਾੜੇ ਨੂੰ ਛੱਡ ਕੇ ਨਾ ਥੋੜ੍ਹਿਆਂ ਦਿਨਾਂ ਵਾਸਤੇ ਇੱਧਰ ਪਰੇ ਹੋ ਜਾਓ, ਫੌਜ ਫਿਰ ਤੁਰ ਕੇ ਵਾਪਸ ਮੁੜ ਜਾਏਗੀ, ਫਿਰ ਆ ਜਿਓ, ਇਸ ਕਰਕੇ ਬੇਨਤੀ ਹੈ ਕਿ ਤੁਸੀਂ ਚਲੇ ਜਾਓ ਕਿਤੇ। ਤੇ ਬਾਬਾ ਤਾਰਾ ਸਿੰਘ ਵਾਂ ਤੇ ਕੁਝ ਨਾਲ ਦੇ ਸਿੰਘਾਂ ਨੇ ਫੈਸਲਾ ਕਰ ਲਿਆ ਕਿ ਚਲੋ ਠੀਕ ਹੈ। ਸਤਲੁਜ ਪਾਰ ਕਰਨ ਲੱਗੇ, ਉਦੋਂ ਬਹਾਦਰ ਨਗਰ ਦੇ ਲਾਗੇ, ਵਲਟੋਹੇ ਦੇ ਲਾਗੇ ਨਾ ਸਤਲੁਜ ਦਰਿਆ ਇੱਥੇ ਵਗਦਾ ਸੀ, ਉਦੋਂ ਇੱਥੇ ਪੱਤਣ ਸੀ। ਜਦੋਂ ਪਾਰ ਕਰਨ ਲੱਗੇ ਤੇ ਉੱਥੇ ਕਈ ਕਹਿੰਦੇ ਨੇ ਕਿ ਹੁਕਮਨਾਮਾ ਉੱਥੇ ਲਿਆ। ਜਦੋਂ ਹੁਕਮਨਾਮਾ ਆਇਆ, ਬਾਬਾ ਤਾਰਾ ਸਿੰਘ ਵਾਂ ਵਾਪਸ ਮੁੜ ਆਏ। ਉਹਨਾਂ ਕੁਝ ਸਿੰਘਾਂ ਨੂੰ ਭੇਜ ਦਿੱਤਾ, 19 ਸਿੰਘ, 19 ਸਿੰਘ ਬਾਬਾ ਤਾਰਾ ਸਿੰਘ ਵਾਂ ਦੇ ਨਾਲ ਵਾਪਸ ਝਿੜੀ ਚ ਨੇ। ਹੁਣ ਇੱਕ ਪਾਸੇ ਫੌਜ ਚੱਲੀ ਹੈ ਤੇ ਫੌਜ ਦੀ ਗਿਣਤੀ ਕਿੰਨੀ ਹੈ? 2200। ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਖਾਲਸੇ ਦਾ ਖੌਫ ਕਿੰਨਾ ਕੁ ਹੋਏਗਾ। ਝਿੜੀ 'ਚ ਸਿੰਘ ਨੇ 22, 19 ਬਾਬਾ ਤਾਰਾ ਸਿੰਘ ਵਾਂ ਨਾਲ ਵਾਪਸ ਮੁੜ ਕੇ ਆਏ, 20ਵੇਂ ਬਾਬਾ ਤਾਰਾ ਸਿੰਘ ਵਾਂ ਤੇ ਦੋ ਸਿੰਘ ਹੋਰ, ਉਹਨਾਂ ਦੀ ਮੈਂ ਅੱਗੇ ਜਾ ਕੇ ਉਹਨਾਂ ਬਾਰੇ ਬੇਨਤੀ ਕਰਦਾ। 22 ਸਿੰਘ ਨੇ ਤੇ ਫੌਜ ਆਈ 2200, ਤੇ ਉਹ ਵੀ 40 ਛੋਟੀਆਂ ਤੋਪਾਂ, ਪੰਜ ਵੱਡੀਆਂ ਤੋਪਾਂ ਤੇ ਚਾਰ ਪੰਜ ਹਾਥੀ ਲੈ ਕੇ ਇਹ ਫੌਜ ਲਾਹੌਰ ਤੋਂ ਤੁਰੀ। ਦੋ ਇਹਦੇ ਮੁਖੀਏ ਜਰਨੈਲ ਸੀ, ਇੱਕ ਮੋਮਨ ਖਾਨ ਤੇ ਇੱਕ ਤੱਕੀ ਬੇਗ। ਹੁਣ ਇਹ ਜਦੋਂ ਪਿੰਡਾਂ ਪਿੰਡਾਂ ਦੇ ਵਿੱਚੋਂ ਲੰਘਦੀ ਹੈ ਫੌਜ, ਲਾਹੌਰ ਤੋਂ ਤੁਰੀ ਆਉਂਦੀ ਹੈ, ਲੋਕ ਗੱਲਾਂ ਕਰਦੇ ਨੇ ਵੀ ਏਡੀ ਫੌਜ ਚੱਲੀ ਕਿੱਥੇ? ਇਹ ਫੌਜ ਭੇਜੀ ਸੀ ਜ਼ਕਰੀਆ ਖਾਨ ਨੇ, ਤੇ ਜ਼ਕਰੀਆ ਖਾਨ ਨੂੰ ਪਤਾ ਸੀ ਵੀ ਜੇ 1250 ਸਿੰਘ ਫੜਨ ਵਾਸਤੇ ਸਾਨੂੰ ਗੁਰਦਾਸ ਨੰਗਲ 50,000 ਫੌਜ ਲਾਉਣੀ ਪੈ ਗਈ, ਫਿਰ 22 ਕੁ ਨੂੰ ਫੜਨ ਵਾਸਤੇ ਇੰਨੇ ਕੁ ਤੇ ਜਾਇਜ਼ ਹੀ ਨੇ, ਇੰਨੇ ਕੁ ਤੇ ਫਿਰ ਬਣਦੇ ਹੀ ਨੇ ਭੇਜਣੇ, ਇਦੋਂ ਘੱਟ ਭੇਜਾਂਗੇ, ਮੁੜ ਕੇ ਨਹੀਂ ਆਉਣਾ ਕਿਸੇ ਨੇ ਵੀ ਵਾਪਸ। ਪਿੰਡਾਂ ਪਿੰਡਾਂ ਦੇ ਵਿੱਚੋਂ ਇਹ ਫੌਜ ਜਾਂਦੀ ਹੈ। ਨੇੜੇ ਇੱਕ ਪਿੰਡ ਆਇਆ ਕੁਮੰਡ, ਉੱਥੋਂ ਦਾ ਚੌਧਰੀ ਸੀ ਭਾਈ ਸੂਜਾ। ਫੌਜ ਉਹਦੇ ਕੋਲ ਰੁਕੀ। ਦੋਵੇਂ ਮੁਖੀਏ ਜਰਨੈਲ ਸੀ ਜਿਹੜੇ, ਮੋਮਨ ਖਾਨ, ਤੱਕੀ ਬੇਗ, ਇਹਨਾਂ ਨੇ ਨੰਬਰਦਾਰ ਨੂੰ ਸੱਦਿਆ। ਸੱਦ ਕੇ ਕਹਿਣ ਲੱਗਾ ਵੀ ਸਾਨੂੰ ਦੱਸ ਤਾਰਾ ਸਿੰਘ ਵਾਂ ਦੀ ਝਿੜੀ ਕਿੱਥੇ ਹੈ, ਵਾੜਾ ਕਿੱਥੇ ਹੈ ਉਹਦਾ? ਉਹਨੇ ਫੌਜ ਨੂੰ ਨਾਲ ਲੈ ਕੇ ਤੁਰਨਾ ਸ਼ੁਰੂ ਕੀਤਾ ਤੇ ਆਪਣੇ ਭਰਾ ਨੂੰ ਕੋਲ ਸੱਦ ਕੇ ਪਰਦੇ ਦੇ ਨਾਲ ਕਹਿੰਦਾ, ਜਾ ਕੇ ਬਾਬਾ ਤਾਰਾ ਸਿੰਘ ਵਾਂ ਹੋਣਾਂ ਨੂੰ ਕਹਿ ਫੌਜ ਪਹੁੰਚ ਗਈ ਹੈ, ਛੱਡ ਕੇ ਝਿੜੀ ਨੂੰ, ਵਾੜੇ ਨੂੰ ਚਲੇ ਜਾਓ ਇੱਥੋਂ।
ਇਹ ਹਮਦਰਦੀ ਸੀ ਆਮ ਲੋਕਾਂ ਦੀ ਬਾਬਾ ਤਾਰਾ ਸਿੰਘ ਵਾਂ ਹੋਣਾਂ ਦੇ ਨਾਲ। ਇੱਥੋਂ ਤੱਕ ਕਿ ਜਿਹੜੀ ਫੌਜ ਆਈ, ਉਸ ਫੌਜ ਦੇ ਵਿੱਚੋਂ ਇੱਕ ਪਠਾਣ ਜਿਹੜਾ ਫੌਜ ਨਾਲੋਂ ਵੱਖ ਹੋ ਗਿਆ, ਉਹ ਲੁਕਦਾ ਲੁਕਾਉਂਦਾ ਫੌਜ ਨਾਲੋਂ ਪਹਿਲਾਂ ਬਾਬਾ ਤਾਰਾ ਸਿੰਘ ਵਾਂ ਕੋਲ ਪਹੁੰਚ ਗਿਆ। ਉਹਨੇ ਦੋਵੇਂ ਹੱਥ ਜੋੜ ਕੇ ਕਿਹਾ, ਬਾਬਾ ਜੀ, ਝਿੜੀ ਨੂੰ ਛੱਡ ਕੇ ਚਲੇ ਜਾਓ, ਫੌਜ ਬੜੀ ਵੱਡੀ ਗਿਣਤੀ 'ਚ ਆ ਰਹੀ ਹੈ, ਥੋੜੇ ਸਮੇਂ ਵਾਸਤੇ ਚਲੇ ਜਾਓ ਤੁਸੀਂ, ਨਾ ਲੱਭੇ ਆਪੇ ਫਿਰ ਤੁਰ ਕੇ ਚਲੇ ਜਾਏਗੀ। ਬਾਬਾ ਤਾਰਾ ਸਿੰਘ ਵਾਂ ਕਹਿਣ ਲੱਗੇ, ਤੁਹਾਡੀ ਇਸ ਰਹਿਮਦਿਲੀ ਵਾਸਤੇ ਅਸੀਂ ਤੁਹਾਡਾ ਅਦਬ ਕਰਦੇ ਹਾਂ ਤੇ ਚੱਲਦੀ ਹੋਈ ਜੰਗ 'ਚ ਇੱਕ ਵੀ ਸਿੰਘ ਦਾ ਹੱਥ ਜਾਂ ਸ਼ਸਤਰ ਤੁਹਾਡੇ ਵੱਲ ਨੂੰ ਨਹੀਂ ਉੱਠੇਗਾ, ਪਰ ਅਸੀਂ ਸ਼ਹਾਦਤ ਦਾ ਫੈਸਲਾ ਕਰਕੇ ਨਾ ਤੇ ਸ਼ਹਾਦਤ ਚੁਣੀ ਹੈ। ਮੈਂ ਬੇਨਤੀ ਕਰਦਾ ਹੁੰਨਾ, ਸ਼ਹਾਦਤ ਕੋਈ ਮਜਬੂਰੀ ਨਹੀਂ ਹੁੰਦੀ। ਅਸੀਂ ਕਈ ਵਾਰੀ ਇਹ ਕਹਿੰਦੇ ਆ ਸ਼ਹੀਦ ਹੋਣਾ ਪਿਆ, ਪਿਆ ਕੀ ਤੇ ਸ਼ਹੀਦੀ ਕੀ? ਸ਼ਹੀਦੀ ਉਹ ਜਿਹੜੀ ਆਪਣੀ ਚੋਣ ਹੋਵੇ। ਜਿਵੇਂ ਨਾ ਬਾਬਾ ਦੀਪ ਸਿੰਘ ਹੋਣਾਂ ਦੀ ਜੇ ਅਸੀਂ ਗੱਲ ਕਰਦੇ ਹਾਂ ਤੇ ਉਹ ਚੁਣ ਕੇ ਤੁਰੇ ਨੇ ਵੀ ਮੈਂ ਸ਼ਹੀਦ ਹੋਣਾ। ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਦੀ ਚੋਣ ਹੈ ਸ਼ਹਾਦਤ। ਇਹ ਨਹੀਂ ਕਿ ਉਹਨਾਂ ਦੇ ਕੋਲ ਕੋਈ ਰਾਹ ਨਹੀਂ ਹੈ, ਆਪਸ਼ਨ ਹੋਰ ਨਹੀਂ ਹੈ ਕੋਈ, ਉਹਨਾਂ ਕੋਲ ਬੜੇ ਰਾਹ ਨੇ। ਸਿਰਫ ਇੰਨੀ ਗੱਲ ਕਹਿਣੀ ਹੈ ਕਿ ਮੈਂ ਸਿੱਖੀ ਛੱਡੀ ਤੇ ਉਸੇ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਾਰਾ ਕੁਝ ਹੀ ਮਿਲ ਜਾਣਾ, ਜਾਨ ਦੇਣ ਦੀ ਲੋੜ ਹੀ ਕੋਈ ਨਹੀਂ। ਸਾਹਿਬਜ਼ਾਦਿਆਂ ਨੇ ਸਿਰਫ ਇੰਨਾ ਹੀ ਕਹਿਣਾ, ਸਿੱਖੀ ਛੱਡੀ, ਬਸ ਸਾਰਾ ਕੁਝ ਹੀ ਮਿਲ ਜਾਣਾ। ਸ਼ਹਾਦਤ ਉਹਨਾਂ ਦੀ ਆਪਣੀ ਚੋਣ ਹੈ ਕਿ ਅਸੀਂ ਸ਼ਹੀਦ ਹੋਣਾ ਹੈ। ਬਾਬਾ ਤਾਰਾ ਸਿੰਘ ਵਾਂ ਕਹਿਣ ਲੱਗੇ, ਅਸੀਂ ਸ਼ਹਾਦਤ ਚੁਣੀ ਹੈ, ਸ਼ਹਾਦਤ ਸਾਡੀ ਕੋਈ ਮਜਬੂਰੀ ਨਹੀਂ ਹੈ ਕਿ ਮਜਬੂਰੀ ਬਸ ਅਸੀਂ ਸ਼ਹੀਦ ਹੋਣ ਲੱਗੇ ਹਾਂ। ਇਹ ਤੇ ਦਾਤ ਹੈ ਅਕਾਲ ਪੁਰਖ ਵਾਹਿਗੁਰੂ ਦੀ, ਦਸਮ ਪਾਤਸ਼ਾਹ ਜਿਹੜੀ ਸਾਡੀ ਝੋਲੀ ਦੇ ਵਿੱਚ ਪਾਉਣ ਲੱਗੇ ਨੇ, ਚਲੇ ਤੇ ਜਾਣਾ ਹੀ ਹੈ। ਸ਼ੇਖ ਫਰੀਦ ਸਾਹਿਬ ਦਾ ਬਚਨ ਅਸੀਂ ਪੜ੍ਹਦੇ ਹਾਂ, ਜੇ 100 ਵਰਿਆਂ ਜੀਵਣਾ ਭੀ ਤਨ ਹੋਸੀ ਖੇਹ, 100 ਸਾਲ ਜੀ ਕੇ ਵੀ ਤੇ ਮਰਨਾ ਹੀ ਹੈ ਨਾ, ਤੇ ਫਿਰ ਅੱਜ ਜਾਣ ਚ ਕੀ ਹਰਜ ਹੈ, ਜਦੋਂ ਕਿ ਸਾਡੇ ਜਾਣ ਦਾ ਸਬੱਬ ਸ਼ਹਾਦਤ ਬਣ ਰਹੀ ਹੈ, ਅਸੀਂ ਕਿਉਂ ਨਾ ਸ਼ਹੀਦ ਹੋਈਏ। ਉਹਨਾਂ ਨੇ ਪਠਾਣ ਨੂੰ ਅਦਬ ਸਹਿਤ ਵਾਪਸ ਮੋੜਿਆ ਕਿ ਬਾਬਾ ਜੀ, ਤੁਸੀਂ ਵਾਪਸ ਫੌਜ ਨਾਲ ਰਲ ਜਾਓ ਜਾ ਕੇ, ਅਸੀਂ ਫੈਸਲਾ ਕਰਕੇ ਸ਼ਹੀਦ ਹੋਣਾ, ਅਸੀਂ ਨਿੱਠ ਕੇ ਸ਼ਹੀਦ ਹੋਣਾ। ਫੌਜ ਨੂੰ ਲੈ ਕੇ ਸੂਜਾ ਨੰਬਰਦਾਰ ਸੀ ਜਿਹੜਾ, ਉਹ ਡੱਲ ਪਿੰਡ ਛੱਡ ਆਇਆ। ਇਹਨਾਂ ਨੇ ਡੱਲ ਪਿੰਡ ਦਾ ਚੌਧਰੀ ਸੱਦਿਆ, ਭਾਈ ਬੁਲਾਕੀ ਉਹਦਾ ਨਾਂ ਸੀ। ਉਹਨੂੰ ਕਹਿਣ ਲੱਗੇ ਵੀ ਦੱਸ ਤਾਰਾ ਸਿੰਘ ਵਾਂ ਦੀ ਝਿੜੀ ਕਿੱਥੇ? ਉਹ ਤੇ ਕਹਿੰਦਾ ਵਾਂ ਪਿੰਡ 'ਚ, ਪਿੱਛੇ ਰਹਿ ਗਿਆ। ਹਾਲਾਂਕਿ ਕਈ ਲੋਕ ਡੱਲ ਤੇ ਵਾਂ ਦਾ ਨਾਮ ਇਕੱਠਾ ਹੀ ਲੈਂਦੇ ਨੇ, ਡੱਲਵਾਂ ਕਹਿ ਦਿੰਦੇ ਨੇ, ਹਾਲਾਂਕਿ ਪਿੰਡ ਦੋ ਨੇ। ਜਿਵੇਂ ਕੁੱਪ ਤੇ ਰਹੀੜਾ ਦੋ ਪਿੰਡ ਨੇ, ਪਰ ਉਹਦੇ ਵਾਸਤੇ ਅਸੀਂ ਸ਼ਬਦ ਵਰਤ ਲੈਂਦੇ ਹਾਂ ਕੁੱਪ ਰਹੀੜਾ। ਜਿਵੇਂ ਛੱਪੜ ਤੇ ਝਿੜੀਆਂ ਦੋ ਵੱਖਰੀਆਂ ਚੀਜ਼ਾਂ ਨੇ, ਪਰ ਅਸੀਂ ਇਕੱਠੇ ਸ਼ਬਦ ਵਰਤ ਲੈਂਦੇ ਹਾਂ ਛੱਪੜ ਝਿੜੀ ਜਾਂ ਚੱਪੜ ਝਿੜੀ। ਇਸੇ ਤਰ੍ਹਾਂ ਡੱਲ ਤੇ ਵਾਂ ਪਿੰਡ ਵੱਖੋ ਵੱਖਰੇ ਨੇ, ਪਰ ਬਹੁਤੇ ਲੋਕ ਇਹਦਾ ਇਕੱਠਾ ਹੀ ਨਾਮ ਲੈਂਦੇ ਨੇ ਡੱਲਵਾਂ। ਉਹ ਡੱਲ ਪਿੰਡ ਛੱਡ ਆਇਆ ਸੀ ਫੌਜ ਨੂੰ ਭਾਈ ਸੂਜਾ। ਤੇ ਜਦੋਂ ਹੁਣ ਡੱਲ ਪਿੰਡ ਦੇ ਚੌਧਰੀ ਨੇ ਦੱਸਿਆ ਬੁਲਾਕੀ ਨੇ ਵੀ ਇੱਥੇ ਤੇ ਹੈ ਨਹੀਂ ਝਿੜੀ ਤੇ ਵਾਂ ਪਿੰਡ 'ਚ। ਹੁਣ ਵਾਂ ਪਿੰਡ ਦੇ ਵਿੱਚ ਫੌਜ ਪਹੁੰਚੀ।
ਬਾਬਾ ਤਾਰਾ ਸਿੰਘ ਵਾਂ ਹੁਣਾਂ ਨੇ ਸਾਰੇ ਸਿੰਘਾਂ ਨੂੰ ਨਾ ਇਸ਼ਨਾਨ ਕਰਵਾਇਆ ਪਹਿਲਾਂ, ਜਿਵੇਂ ਤਿਆਰੀ ਹੁੰਦੀ ਹੈ ਨਾ ਸ਼ਹਾਦਤ ਦੀ, ਸਾਰਿਆਂ ਸਿੰਘਾਂ ਨੂੰ ਇਸ਼ਨਾਨ ਕਰਾਇਆ ਚਾਵਾਂ ਦੇ ਨਾਲ ਵੀ ਅਸੀਂ ਅੱਜ ਸ਼ਹੀਦ ਹੋਣਾ। ਬਾਬਾ ਤਾਰਾ ਸਿੰਘ ਵਾਂ ਨੂੰ ਕਹਿਣ ਲੱਗੇ, ਜੀ ਤੁਸੀਂ ਵੀ ਇਸ਼ਨਾਨ ਕਰ ਲਓ। ਕਹਿੰਦੇ, ਨਹੀਂ, ਅੱਜ ਮੈਂ ਇਸ਼ਨਾਨ ਪਾਣੀ ਨਾਲ ਨਹੀਂ ਕਰਨਾ। ਕਹਿਣ ਲੱਗੇ, ਫੇਰ? ਕਹਿੰਦੇ, ਤਨ ਪਵਿੱਤ ਹੋਏ ਸ਼ਸਤਰ ਲਗਾਏ, ਮੇਰਾ ਸਰੀਰ ਅੱਜ ਪਵਿੱਤਰ ਹੋਏਗਾ ਪਾਣੀ ਨਾਲ ਨਹੀਂ, ਮੇਰੇ ਜਿਸਮ ਚੋਂ ਵਗਦੇ ਹੋਏ ਲਹੂ ਦੇ ਨਾਲ। ਮੈਂ ਅੱਜ ਆਪਣੇ ਸਰੀਰ ਨੂੰ ਤੇਗਾਂ ਦੇ, ਸ਼ਸਤਰਾਂ ਦੇ, ਨੇਜਿਆਂ ਦੇ ਵਾਰ ਨਾਲ ਜਿਹੜਾ ਲਹੂ ਮੇਰੇ ਸਰੀਰ 'ਚ ਵਗੇਗਾ, ਮੈਂ ਇਹਦਾ ਇਸ਼ਨਾਨ ਅੱਜ ਲਹੂ ਦੇ ਨਾਲ ਕਰਨਾ ਹੈ। ਫੌਜ ਆਈ, ਬਾਬਾ ਸਾਹਿਬ ਨੇ ਫੈਸਲਾ ਕੀਤਾ ਕਿ ਅਸੀਂ ਜਿੰਨਾ ਚਿਰ ਇੱਕ ਵੀ ਸਿੰਘ ਜਿਉਂਦਾ ਹੈ, ਫੌਜ ਨੂੰ ਝਿੜੀ ਦੇ ਵਿੱਚ ਪੈਰ ਨਹੀਂ ਪਾਉਣ ਦੇਣਾ। ਜੰਗ ਸ਼ੁਰੂ ਹੋਈ, ਪਹਿਲਾਂ ਤੀਰਾਂ ਦੇ ਨਾਲ ਵਾਰ ਚੱਲੇ, ਬੰਦੂਕਾਂ ਨਾਲ ਵਾਰ ਚੱਲੇ, ਅਖੀਰ ਜਦੋਂ ਹੱਥੋਂ ਹੱਥ ਤੇ ਕੰਮ ਆਇਆ, ਫਿਰ ਤੇਗਾਂ ਨਾਲ ਜੰਗ ਸ਼ੁਰੂ ਹੋਈ। ਬੜੀ ਵੱਡੀ ਗਿਣਤੀ ਦੇ ਵਿੱਚ ਫੌਜ ਸੀ ਜਿਹੜੀ ਬਾਬਾ ਤਾਰਾ ਸਿੰਘ ਵਾਂ ਨੇ ਤੇ ਨਾਲ ਦਿਆਂ ਸਿੰਘਾਂ ਨੇ ਮਿੱਟੀ ਦੇ ਵਿੱਚ ਮਿਲਾ ਦਿੱਤੀ। ਹੁਣ ਜਦੋਂ ਗੋਲੀਆਂ ਚੱਲੀਆਂ, ਤੇਗਾਂ ਖੜਕੀਆਂ, ਲੋਹੇ ਤੇ ਲੋਹਾ ਖੜਕਿਆ। ਇੱਕ ਪਿੰਡ ਸੀ, ਉਹ ਹੁਣ ਪਾਕਿਸਤਾਨ 'ਚ ਚਲਿਆ ਗਿਆ, ਕਰਬਾਠਾ ਨਾਂ ਦਾ ਪਿੰਡ ਸੀ, ਕਈਆਂ ਨੇ ਕੁਰਬਾਨ ਵੀ ਲਿਖਿਆ। ਉਸ ਪਿੰਡ ਦੇ ਦੋ ਸਿੱਖ ਖੇਤਾਂ 'ਚ ਕੰਮ ਕਰਨ ਆਏ। ਉਹਨਾਂ ਦੇ ਕੰਨਾਂ 'ਚ ਗੋਲੀਆਂ ਦੀ ਆਵਾਜ਼, ਤੇਗਾਂ ਦੇ ਖੜਾਕਿਆਂ ਦੀ ਆਵਾਜ਼, ਨਾਅਰਿਆਂ ਜੈਕਾਰਿਆਂ ਦੀ ਆਵਾਜ਼ ਪਈ। ਦੋਵੇਂ ਭਰਾ ਗੱਲ ਕਰਨ ਲੱਗ ਪਏ, ਕਹਿੰਦੇ ਬਾਬਾ ਤਾਰਾ ਸਿੰਘ ਵਾਂ ਦੇ ਉੱਤੇ ਹਮਲਾ ਹੋ ਗਿਆ। ਇੱਕ ਭਰਾ ਦੂਜੇ ਨੂੰ ਕਹਿੰਦਾ ਵੀ ਵੀਰਾ ਘਰੇ ਚਲਿਆ ਜਾ ਤੇ ਮਾਂ ਨੂੰ ਕਹਿ ਦੀਂ ਵੀ ਤੇਰਾ ਦੂਜਾ ਪੁੱਤ ਸ਼ਹੀਦ ਹੋ ਗਿਆ, ਮੈਂ ਵੀ ਚੱਲਿਆ ਬਾਬਾ ਤਾਰਾ ਸਿੰਘ ਵਾਂ ਦੇ ਨਾਲ ਸ਼ਹੀਦ ਹੋਣ। ਉਹ ਕਹਿੰਦਾ ਮੈਂ ਨਹੀਂ ਜਾਣਾ। ਕਹਿਣ ਲੱਗਾ ਕਿਉਂ? ਕਹਿੰਦਾ ਮਾਂ ਨਾਰਾਜ਼ ਹੋਏਗੀ, ਮਾਂ ਗੁੱਸੇ ਹੋਏਗੀ। ਕਹਿਣ ਲੱਗਾ ਮਾਂ ਗੁੱਸੇ ਕਿਉਂ ਹੋਏਗੀ? ਕਹਿੰਦੇ ਮਾਂ, ਵੇਖੋ ਮਾਵਾਂ ਕਿਹੋ ਜਿਹੀਆਂ ਹੋਣਗੀਆਂ ਉਹ। ਕਹਿੰਦਾ ਮਾਂ ਗੁੱਸੇ ਹੋਏਗੀ ਕਿ ਤੇਰਾ ਭਰਾ ਸ਼ਹੀਦ ਹੋਣ ਚਲਾ ਗਿਆ ਤੇ ਤੈਨੂੰ ਜ਼ਿੰਦਗੀ ਜ਼ਿਆਦਾ ਪਿਆਰੀ ਸੀ, ਤੂੰ ਜਿਉਂਦਾ ਮੁੜ ਕੇ ਕੀ ਲੈਣਾ ਹੈ? ਤੂੰ ਜਿਉਂਦਾ ਕਿਹੜਾ ਮੂੰਹ ਲੈ ਕੇ ਮੇਰੇ ਸਾਹਮਣੇ ਆ ਗਿਆ ਇਹ ਦੱਸਣ ਵਾਸਤੇ ਕਿ ਮਾਂ ਤੇਰਾ ਇੱਕ ਪੁੱਤ ਸ਼ਹੀਦ ਹੋ ਗਿਆ ਤੇ ਦੂਜਾ ਮੁੜ ਕੇ ਆ ਗਿਆ ਦੱਸਣ ਵਾਸਤੇ, ਤੂੰ ਸ਼ਹੀਦ ਕਿਉਂ ਨਹੀਂ ਹੋਇਆ? ਮਾਂ ਨੂੰ ਆਪੇ ਖਬਰ ਹੋ ਜਾਏਗੀ, ਆਪਾਂ ਦੋਵੇਂ ਚੱਲਨੇ ਆਂ। ਖੇਤਾਂ 'ਚ ਕੰਮ ਕਰਨ ਆਏ, ਇਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਰਣ ਦੇਖ ਸੂਰੇ ਚਿੱਤ ਉਲਾਸ। ਸੂਰਮਾ ਉਹ ਕਹਿੰਦੇ ਜੰਗ ਵੇਖ ਕੇ, ਰਣ ਵੇਖ ਕੇ ਜਿਹਨੂੰ ਚਾਅ ਚੜ੍ਹ ਜੇ। ਆਏ ਖੇਤਾਂ 'ਚ ਕੰਮ ਕਰਨ, ਤੇਗਾਂ ਖੜਕਦੀਆਂ ਵੇਖ ਕੇ ਦੋਵੇਂ ਜਾਣੇ ਸ਼ਹੀਦ ਹੋਣ ਵਾਸਤੇ ਬਾਬਾ ਤਾਰਾ ਸਿੰਘ ਵਾਂ ਦੀ ਝਿੜੀ ਵਾਲੇ ਪਾਸੇ ਨੂੰ ਤੁਰ ਪਏ। 19 ਸਿੰਘ ਬਾਬਾ ਜੀ ਦੇ ਨਾਲ ਮੁੜੇ ਸੀ, 20ਵੇਂ ਬਾਬਾ ਤਾਰਾ ਸਿੰਘ ਵਾਂ ਤੇ ਦੋ ਇਹ ਸਿੰਘ ਕਰਬਾਠਾਂ ਪਿੰਡ ਦੇ, 22 ਸਿੰਘ ਤੇ 2200 ਦੀ ਫੌਜ।
ਹੁਣ ਮੈਦਾਨੇ ਜੰਗ ਦੇ ਵਿੱਚ ਜੂਝਦੇ ਨੇ। ਤੱਕੀ ਬੇਗ ਸਾਰੇ ਦਾ ਸਾਰਾ ਲੋਹੇ 'ਚ ਮੜ੍ਹਿਆ ਹੋਇਆ ਸੀ, ਸਾਰਾ ਸਰੀਰ ਉਹਦਾ ਲੋਹੇ 'ਚ ਮੜ੍ਹਿਆ ਸੀ। ਬਾਬਾ ਤਾਰਾ ਸਿੰਘ ਵਾਂ ਉਹਦੇ ਵਾਲੇ ਪਾਸੇ ਨੂੰ ਹੋਏ, ਉਹਨਾਂ ਜਾ ਕੇ ਨਾ ਤੱਕੀ ਬੇਗ ਦੇ ਘੋੜੇ ਦੀ ਲਗਾਮ ਫੜ ਲਈ। ਤੇ ਲਗਾਮ ਫੜ ਕੇ ਤੇ ਨੇਜਾ ਬਾਬਾ ਤਾਰਾ ਸਿੰਘ ਵਾਂ ਦੇ ਹੱਥ 'ਚ ਸੀ, ਪਰ ਸੋਚਦੇ ਵੀ ਨੇਜਾ ਮਾਰਾਂ ਕਿੱਥੇ ਇਹਦੇ, ਸਾਰਾ ਤੇ ਸਰੀਰ ਲੋਹੇ 'ਚ ਮੜ੍ਹਿਆ। ਇੰਨੇ ਨੂੰ ਉਹਨਾਂ ਨੇ ਨਾਅਰਾ ਲਾਇਆ। ਜਦੋਂ ਨਾਅਰਾ ਲਾਉਣ ਲਈ ਮੂੰਹ ਖੋਲ੍ਹਿਆ, ਬਾਬਾ ਤਾਰਾ ਸਿੰਘ ਵਾਂ ਨੇ ਬਰਛਾ ਮੂੰਹ ਦੇ ਵਿੱਚ ਮਾਰਿਆ ਤੱਕੀ ਬੇਗ ਦੇ, ਸਾਰਾ ਮੂੰਹ ਪਾਟ ਗਿਆ, ਮੂੰਹ ਦੇ ਵਿੱਚੋਂ ਲਹੂ ਵਗਿਆ। ਤੱਕੀ ਬੇਗ ਪਿਛਾਂਹ ਨੂੰ ਦੌੜਿਆ। ਜਦੋਂ ਪਿੱਛੇ ਨੂੰ ਦੌੜਿਆ ਤੇ ਇਹਦੇ ਨਾਲ ਦਾ ਸੀ ਜਿਹੜਾ ਮੋਮਨ ਖਾਨ, ਕਹਿਣ ਲੱਗਾ, ਜਿਵੇਂ ਕਿਸੇ ਨੂੰ ਤਾਅਨਾ ਮਾਰੀਦਾ ਨਾ, ਤੱਕੀ ਬੇਗ ਨੂੰ ਕਹਿੰਦਾ, "ਖਾਨ ਸਾਹਿਬ, ਪਾਨ ਚਬਾ ਰਹੇ ਹੋ, ਮੂੰਹ ਦੇ ਵਿੱਚੋਂ ਲਾਲ ਲਾਲ ਤੁਹਾਡੇ ਰਿਸਦਾ ਖੂਨ, ਪਾਨ ਚਬਾ ਰਹੇ ਹੋ?" ਤੇ ਉਹਨੇ ਵੀ ਅੱਗੇ ਉਸੇ ਟੋਨ ਦੇ ਵਿੱਚ ਜਵਾਬ ਦੇ ਦਿੱਤਾ, ਕਹਿੰਦਾ, "ਤਾਰਾ ਸਿੰਘ ਵਾਂ ਵੰਡਦਾ ਪਿਆ ਬੀੜੇ, ਅਗਾੜੀ ਹੋ ਕੇ ਤੂੰ ਵੀ ਲੈ ਲੈ, ਜਿਹਦਾ ਜੀ ਕਰਦਾ ਲੈ ਕੇ ਪਾਨ ਦੇ ਬੀੜੇ ਤੇ ਚੱਬ ਲਓ, ਮੈਂ ਤੇ ਪਾਨਾਂ ਦਾ ਬੀੜਾ ਲੈ ਆਇਆ ਉਹਦੇ ਕੋਲ।" ਬਾਅਦ ਵਿੱਚ ਸਮਾਂ ਪਾ ਕੇ ਇਸੇ ਜ਼ਖਮ ਦੇ ਨਾਲ ਹੀ ਉਹਦੀ ਮੌਤ ਹੋਈ। ਇੱਕ ਗੁਰੂ ਕਾ ਸਿੱਖ ਭਾਈ ਭੀਮ ਸਿੰਘ, ਜੁਰਤ ਕਿਹੋ ਜਿਹੀ ਉਹਦੇ 'ਚ, ਹਾਥੀ ਆ ਰਿਹਾ, ਉਹਨੇ ਤੇਗ ਮੂੰਹ 'ਚ ਪਾ ਕੇ ਨਾ ਦੋਵੇਂ ਕੰਨ ਫੜ ਕੇ ਹਾਥੀ ਦੇ ਸੁੰਡ ਤੇ ਪੈਰ ਰੱਖ ਕੇ ਛਾਲ ਮਾਰ ਕੇ ਹਾਥੀ ਤੇ ਚੜ੍ਹ ਗਿਆ। ਜਦੋਂ ਉਹਨੇ ਤਲਵਾਰ ਮਾਰੀ ਮਹਾਵਤ ਦੇ, ਜਿਹੜਾ ਹਾਥੀ ਨੂੰ ਲੈ ਕੇ ਆ ਰਿਹਾ ਸੀ, ਉਹਨੇ ਅੱਗੇ ਕੁੰਡਾ ਕਰ ਦਿੱਤਾ, ਜਿਹੜੇ ਕੁੰਡੇ ਨਾਲ ਉਹ ਹਾਥੀ ਨੂੰ ਚਲਾਉਂਦੇ ਸੀ। ਉਹ ਕੁੰਡਾ ਕੀਤਾ ਤੇ ਤਲਵਾਰ ਟੁੱਟ ਗਈ। ਟੁੱਟੀ ਹੋਈ ਤਲਵਾਰ ਦੇ ਨਾਲ ਹੀ ਉਹਨੇ ਮਹਾਵਤ ਦਾ ਸਿਰ ਲਾਹ ਲਿਆ। ਇੰਨੀ ਦਲੇਰੀ, ਬਹਾਦਰੀ ਤੇ ਜੁਰਤ ਨਾਲ ਲੜੇ। ਆਪਾਂ ਸੋਚ ਸਕਦੇ ਵੀ 22 ਬੰਦੇ, 2200 ਦੀ ਫੌਜ ਤੇ ਸ਼ਾਮਾਂ ਢਲਦੀਆਂ ਤੱਕ, ਸ਼ਾਮ ਢਲਦੀ ਤੱਕ ਇੱਕ ਵੀ ਬੰਦਾ ਫੌਜ ਦਾ ਉਹਨਾਂ ਨੇ ਝਿੜੀ ਦੇ ਵਿੱਚ ਨਹੀਂ ਵੜਨ ਦਿੱਤਾ। ਅਖੀਰ ਜਿੰਨੇ ਵੀ ਸਿੰਘ ਸਨ, ਵਾਰੀ-ਵਾਰੀ ਕਰਕੇ, ਇੱਕ ਇੱਕ ਕਰਕੇ ਕੋਈ ਗੋਲੀ ਨਾਲ, ਕੋਈ ਤੇਗ ਨਾਲ, ਕੋਈ ਨੇਜੇ ਨਾਲ ਸ਼ਹੀਦ ਹੋਇਆ। ਤੇ ਸ਼ਹੀਦ ਹੋਣ ਵਾਲਿਆਂ ਵਿੱਚ ਸਭ ਤੋਂ ਅਖੀਰ ਤੇ ਸੀ ਬਾਬਾ ਤਾਰਾ ਸਿੰਘ ਵਾਂ। ਬੰਦਗੀ ਇਬਾਦਤ ਕਰਕੇ ਸਾਰੀ ਕੌਮ ਦੇ ਵਿੱਚ ਉਹਦਾ ਅਦਬ ਸੀ। ਜਦੋਂ ਸਾਰੇ ਸਿੰਘ ਸ਼ਹੀਦ ਹੋਏ, ਬਹੁਤ ਸਾਰੀ ਫੌਜ ਮਰਵਾ ਕੇ ਅਖੀਰ ਨੂੰ ਤੇ ਇਹਨਾਂ ਲਾਸ਼ਾਂ ਨੂੰ, ਸਿਰਾਂ ਨੂੰ ਗੱਡਿਆਂ ਤੇ ਲੱਦ ਕੇ ਤੇ ਲਾਹੌਰ ਨੂੰ ਲੈ ਕੇ ਤੁਰਿਆ ਕਿ ਦੱਸਾਂ ਮੈਂ ਜਾ ਕੇ ਬਹਾਦਰੀ ਆਪਣੀ ਕਿ ਅਸੀਂ 2200 ਜਣਿਆਂ ਨੇ ਤੋਪਾਂ ਨਾਲ ਰਲ ਕੇ, ਬੰਦੂਕਾਂ ਨਾਲ ਰਲ ਕੇ ਤੇ 22 ਸਿੰਘ ਸ਼ਹੀਦ ਕੀਤੇ। ਉਹਨਾਂ ਨੂੰ ਲੈ ਕੇ ਵਾਪਸ ਗਏ। ਹੁਣ ਇਹ ਜਿਹੜਾ ਕਾਰਾ ਵਰਤਿਆ, ਇਹ ਵਰਤਿਆ 1726, 30 ਮਾਰਚ 1726।